ਕਮਲਜੀਤ ਸਿੰਘ ਕਮਲਜੀਤ ਅਹੂਜਾ ਨੇ ਤਾਜ ਹੋਟਲ ਦੇ ਮਾਲਕ ਨੇ ਇਹਨਾਂ ਨੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਜਾਗੋਮਬ ਦੀ ਜਿਹੜੀ ਹੈਲਪਲਾਈਨ ਆ ਉੱਤੇ ਕੰਪਲੇਨਟ ਕੀਤੀ ਸੀ ਪੀਐਸਏ ਚਰਨਜੀਤ ਸਿੰਘ ਔਰ ਐਸਐਚਓ ਪਾਈਂ ਦੇ ਖਿਲਾਫ ਮੇਟੋ ਪੈਸੇ ਮੰਗਦੇ ਆ ਪੈਸੇ ਲੈ ਵੀ ਲੈ ਸੀ ਇਹਨਾਂ ਨੇ ਔਰ 2 ਲੱਖ ਰੁਪਏ ਹੋਰ ਮਹੀਨਾ ਬਾਈ ਮੰਗਦੇ ਸੀਗੇ ਇਹਦੀ ਇਨਕੁਆਰੀ ਤੋਂ ਬਾਅਦ ਮਕਦਮਾ ਦਰਜ ਹੋਇਆ ਸੀ 2,70,000 ਰੁਪਏ ਲੈਣੇ ਪਾਏ ਗਏ ਸੀ ਔਰ 2 ਲੱਖ ਹੋਰ ਮੰਗਣੇ ਪਾਏ ਗਏ ਸੀ ਹੋਟਲ ਦਾ ਕਾਰੋਬਾਰ ਠੀਕ ਠਾਕ ਚਲਾਉਣ ਵਾਸਤੇ ਇਸ ਚਰਨਜੀਤ ਸਿੰਘ ਜਿਹੜਾ 5 ਨੰਬਰ ਥਾਣੇ ਤਨਖਾਦ ਸੀਗਾ ਇਹ ਐਬਸੈਂਟ ਹੋ ਗਿਆ ਸੀਗਾ ਇਹਨੂੰ ਵਾਰਪਰ ਰਿਪਲਾਈ ਆਇਆ ਨਹੀਂ ਸੀਗਾ ਇਹਦਾ ਫਿਰ 2 ਤਰੀਕ ਨੂੰ ਮਕਦਮਾ ਦਰਜ ਕੀਤਾ ਗਿਆ ਸੀ ਕਰਪਸ਼ਨ ਐਕਟ ਦਾ ਔਰ ਅੱਜ ਇਹਨੂੰ ਅਸੀਂ ਗੁਫਤਾਰ ਕੀਤਾ ਹੈਗਾ ਔਰ ਇਹਨੂੰ ਕੱਲ ਨੂੰ ਸੀ ਦਾਲਚ ਪੇਸ਼ ਕਰਾਂਗੇ ਕਿਤੀ ਜੀ ਲਈ ਕਈ ਮੰਗਦੇ ਜੀ ਕਿੰਨ ਮੰਗਦੇ ਜੀ ਇਹ ਮੁਕਦਮਾ ਦਰਜ ਹੋਇਆ ਸੀ ਜਿਹੜਾ ਹੋਟਲ ਵਾਲੇ ਦੇ ਖਿਲਾਫ ਹੀ ਕੋਈ ਹੋਇਆ ਸੀਗਾ ਉਹਦੇ ਵਿੱਚ ਉਹਨੂੰ 307 ਔਰ 379 ਵੀ ਸੈਕਸ਼ਨਾਂ ਵਿੱਚ ਤੇਰੇ ਖਿਲਾਫ ਅਸੀਂ ਵਾਧਾ ਕਰ ਦਿਆਂਗੇ ਉਹਦੇ ਸਬੰਧਤ ਕੋ ਪੈਸੇ ਮੰਗ ਰਹੇ ਸੀਗੇ ਔਰ 270000 ਰੁਪਏ ਇਹਨਾਂ ਨੇ ਮਤਲਬ ਜਿਹੜਾ ਹੋ ਲੈਣਾ ਸਾਫ ਹੋਇਆ ਸੀਗਾ ਤੇ ਲਿੱਤੀ ਵੀ ਜੀ ਕਹਿੰਦਾ ਕਿ ਪੈਸੇ ਦੇ ਹਾਂ ਉਹ ਪੈਸੇ ਲੈ ਲੈ ਸੀਗੇ ਬਾਏ 2 ਲੱਖ ਰੁਪਏ ਹੋਰ ਪਰ ਮੰਥ ਮਾ ਦੇ ਸੀ ਹਾਂ ਤੇ ਇਹਨੂੰ ਅਰੈਸਟ ਕਰ ਲਿਆ ਜੀ ਕੱਲ ਨੂੰ ਇਸ ਅਦਾਲਤ ਪੇਸ਼ ਕਰਕੇ ਥੋੜੀ ਜਿਹੀ ਵੈਰੀਫਾਈ ਕਰਾਂ ਕਿ ਜਿਹੜੀ ਐਸਐਚਓ ਦੀ ਵਿੱਚ ਗੱਲ ਆ ਰਹੀ ਜੀ ਉਹ ਐਸਐਚਓ ਦਾ ਰੋਲ ਵੈਰੀਫਾਈ ਕਰ ਰਹੇ ਹਾਂ